ਲੁੱਟ ਖਸੁੱਟ, ਲੁੱਟ ਖਸੁੱਟ, ਲੁੱਟ। ਕਮਿਸ਼ਨਰ ਫਗਵਾੜਾ, ਕਮਿਸ਼ਨਰ ਫਗਵਾੜਾ, ਕਮਿਸ਼ਨਰ ਚੋਰ ਬਜ਼ਾਰੀ।
ਜਾਂ ਹੋਰ ਜਿੰਨਾ ਵੀ ਮੇਰਾ ਸਾਡਾ ਬਿਜ਼ਨਸ ਹੈ, ਉਹਦੇ ਅਕੋਰਡਿੰਗ ਅਸੀਂ ਅਫਸਰਾਂ ਨੂੰ ਮਿਲਦੇ ਰਹਿੰਦੇ ਆ। ਮੈਂ ਵੀ ਆਪਣੀ ਐਸੋਸੀਏਸ਼ਨ ਦਾ, ਬਿਜ਼ਨਸ ਆਰਟ ਐਸੋਸੀਏਸ਼ਨ ਦਾ ਬੜੇ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਬਹੁਤ ਵਾਰ ਮੀਟਿੰਗਾਂ ਕੀਤੀਆਂ ਆ, ਪਰ ਅੱਜ ਤੱਕ ਜ਼ਿੰਦਗੀ 'ਚ ਕਦੀ ਇਹ ਨਹੀਂ ਦੇਖਿਆ ਕਿ ਕੋਈ ਐਮਐਲਏ ਜਾਂ ਉਸ ਨਾਲ ਰਿਲੇਟਡ ਹੋਵੇ ਕਿ ਉਹਦੀ ਐਸਡੀਐਮ, ਏਡੀਸੀ ਜਾਂ ਡੀਸੀ ਉਹਦੀ ਉੱਥੇ ਮੂਵੀ ਬਣਾਉਣ ਲੱਗ ਪਵੇ ਔਰ ਉਹ ਮੂਵੀ ਬਣਾ ਕੇ ਇਹ ਕਹੇ ਕਿ ਜਿਹੜਾ ਕੰਪਨੀ ਸਕਦੇ ਆ, ਉਸ ਗਲੀ ਦੇ ਵਿੱਚ, ਉਸ ਮੁਹੱਲੇ ਦੇ ਵਿੱਚ ਕਿਸੇ ਕਿਸਮ ਦੀ ਕੋਈ ਇਨਕਰੋਚਮੈਂਟ ਨਹੀਂ ਸੀ। ਸਿਰਫ ਦੂਸਰੇ ਵਿਰੋਧੀ ਲੀਡਰਾਂ ਦੇ ਕਹਿਣ ਤੇ ਨਜਾਇਜ਼ ਉਹਦੇ ਨਾਲ ਧੱਕਾ ਹੋ ਰਿਹਾ ਸੀ, ਜਦ ਕਿ ਉਹ ਖਲਵਾੜਾ ਗੇਟ ਦਾ ਸ਼ਾਇਦ ਵਾਸੀ ਸੀਗੇ ਗੁਰਜੀਤ ਬਾਲੀਆ। ਸੋ ਸਾਥੀਓ, ਜਿਹੜਾ ਇੰਨਾ ਨਰਮ ਦਿਲ ਇਨਸਾਨ ਹੋਵੇ ਔਰ ਉਹਦੇ ਨਾਲ ਤੁਸੀਂ ਇਹੋ ਜਿਹਾ ਨਜਾਇਜ਼ ਕਰੋ, ਉਹਦੇ ਨਾਲ ਇਹੋ ਜਿਹਾ ਮਨ। ਨੌਜਵਾਨ ਸਾਥੀਓ, ਦੇਖੋ ਬਜ਼ੁਰਗ ਬੈਠੇ ਆ, ਆਪਣੀਆਂ ਮਾਤਾ ਦੇ ਖੜੇ ਆ ਤੇ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਤੁਹਾਨੂੰ। ਸਾਬਕਾ ਕੌਂਸਲਰ ਸਾਹਿਬ ਵਾਰਡ ਨੰਬਰ
ਅਸੀਂ ਪਾਰਕ ਦੀ ਜਗ੍ਹਾ ਉਹ ਪਾਰਕ ਨੂੰ ਦੇਵਾਂਗੇ ਔਰ ਜੋ ਮਰਜ਼ੀ ਹੋਵੇ, ਕੋਈ ਸੰਘਰਸ਼ ਵੀ ਕਰਨਾ ਪਵੇ, ਅਸੀਂ ਕਰਾਂਗੇ। ਅੱਛਾ ਜੀ, ਅਸੀਂ ਐਸਐਚਓ ਨੂੰ ਮਿਲੇ, ਪੇਪਰ ਦਿਖਾਏ। ਐਸਐਚਓ ਖੁਦ ਕਹਿੰਦਾ ਕਹਿੰਦਾ ਯਾਰ ਇਹ ਨੰਬਰ ਉੱਪਰ ਪੈਂਦੇ ਆ, ਇਹਨਾਂ ਦੀ ਕੋਈ ਪਾਰਕ ਨਹੀਂ, ਜਗ੍ਹਾ ਵਾਕਈ ਪਾਰਕ ਦੀ ਆ। ਥੋੜ੍ਹਾ ਕੁ ਸਮਾਂ ਬੀਤਿਆ, ਉੱਥੇ ਜੋ ਕਬਜ਼ਾ ਕਰਨ ਲੱਗੇ, ਮੈਨੂੰ ਆਇਆ ਫੋਨ ਆਪਣੇ ਵਾਰਡ ਦੇ ਬੰਦਿਆਂ ਦਾ ਵੀ ਵਿਚਾਰਾ ਕਬਜ਼ਾ ਕਰਨ ਦਾ। ਮੈਂ ਐਸਐਚਓ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਐਸਸੀ ਸਾਹਿਬ ਨੂੰ ਫੋਨ ਕੀਤਾ, ਸਾਡੇ ਕਬਜ਼ਾ ਹੋ ਰਿਹਾ। ਕਹਿੰਦਾ ਇਹ ਜਗ੍ਹਾ ਉਹਨਾਂ ਦੀ ਲੱਗਦੀ ਆ। ਮੈਂ ਕਿਹਾ ਅੱਛਾ ਜੀ। ਅਸੀਂ ਮੈਂ ਵਾਰਡ ਵਾਸੀਆਂ ਨੂੰ ਕਿਹਾ, ਮੈਂ ਕਿਹਾ ਭਰਾਵਾ ਇਹ ਕੰਮ ਔਖਾ ਆ, ਇਹ ਸਾਰਾ ਪ੍ਰਸ਼ਾਸਨ ਨਾਲ ਰਲ ਗਿਆ ਆ ਤੇ ਆਪਾਂ ਨੂੰ ਕੋਈ ਕਦਮ ਚੱਕਣੇ ਪੈਣੇ ਆ। ਸਾਰਾ ਹੀ ਮੁਹੱਲਾ ਇਕੱਠਾ ਹੋ ਕੇ ਜੀ ਅਸੀਂ ਇੱਥੇ ਆਏ, ਫਿਰ ਬੇਨਤੀ ਸਾਡੀ ਸੁਣ ਸੁਣਾਈ ਕੋਈ ਨਾ ਹੋਈ। ਫਿਰ ਅਸੀਂ ਸਾਹਿਬ ਕੋਲ ਗਏ, ਉੱਥੇ ਐਸਡੀਐਮ ਸਾਹਿਬ ਨੂੰ ਵੀ ਗਏ, ਉਹ ਕਹਿੰਦੀ ਇਹਦੀ ਨਿਸ਼ਾਨਦੇਹੀ ਹੋਣੀ ਆ। ਅਸੀਂ ਕਿਹਾ ਤੁਹਾਡਾ ਪ੍ਰਸ਼ਾਸਨ ਦਾ ਕੰਮ ਆ ਜਿਹੜਾ ਅਸੀਂ ਕਰਨ ਡਏ ਆ, ਅਸੀਂ ਕਬਜ਼ਾ ਰੋਕਣ ਡਏ ਆ, ਇੰਨੇ ਦੀ ਜਗ੍ਹਾ ਆ, ਇਹਦੀ ਤੁਸੀਂ ਸਾਂਭੋ ਤੇ ਕਾਰਵਾਈ ਕਰੋ, ਪੈਸੇ ਵਿੱਚ ਪਾਏ ਹੋਏ ਆ। ਉਹਦੀ ਕੋਈ ਸੁਣ ਸੁਣਵਾਈ ਨਹੀਂ ਹੋਈ। ਸਾਡੇ ਕੋਲ ਸਾਰੇ ਪੇਪਰ ਆ, ਉੱਥੇ ਪੱਕਾ ਬੋਰਡ ਲੱਗਾ ਸੀ ਪਾਰਕ ਦਾ, ਉਹ ਪਾਰਕ ਦੇ ਉਹ ਲਾ ਕੇ ਲੈ ਗਏ। ਔਰ ਜਿਹੜਾ ਨਕਸ਼ਾ ਇਹਨਾਂ ਦੇ ਕੋਲ ਕਮੇਟੀ ਘਰ ਕੋਲ ਪਿਆ ਆ, ਉਹਦੇ ਵਿੱਚ ਪਾਰਕ ਬੋਰਡ ਦੀ ਆ, ਪਾਰਕ ਦਾ ਨਕਸ਼ਾ ਆ ਤੇਰਾਂ ਸੌ ਤੀਹ ਤੇ ਤੇਰਾਂ ਸੌ ਇਕੱਤੀ ਨੰਬਰ। ਇੱਥੋਂ ਦੇ ਨਾਲ ਪ੍ਰਸ਼ਾਸਨ ਰਲ ਕੇ, ਨਾਲ ਦੇ ਸੱਤਾਧਾਰੀ ਦੀ ਪਾਰਟੀ ਰਲ ਕੇ ਉਹ ਪ- ਉਹ ਪਾਰਕ ਨੂੰ ਖਾਣਾ ਚਾਹੁੰਦੇ ਆ। ਮੈਂ ਉਹ ਪਾਰਕ ਨੂੰ ਅਸੀਂ ਸਾਰੇ ਹੀ ਜਿੰਨੇ ਵੀ ਸਾਰਾ ਸਾਰਾ ਦਿਨ ਉੱਥੇ ਵਿਚਾਰੇ ਬਜ਼ੁਰਗ ਬੰਦੇ ਮੇਰੇ ਵਾਰਡ ਤੋਂ ਆਏ ਹੋਏ, ਸਾਰੇ ਬੰਦੇ ਵੀਹ ਪੱਚੀ ਤੀਹ ਬੰਦੇ ਆਏ ਹੋਏ ਆ, ਉਹ ਸਾਰੇ ਕੋਈ ਕੋਈ ਰਿਟਾਇਰ ਐਸਡੀਓ ਆ, ਕੋਈ।
ਸਾਹਿਬ ਸੀਗੇ ਜੀ। ਮੈਂ ਉਹਨਾਂ ਕੋਲ ਤਿੰਨ ਚਾਰ ਵਾਰੀ ਗਿਆ। ਸ਼ਾਇਦ ਤੁਸੀਂ ਇਹ ਸਟੋਰੀ ਨਹੀਂ ਸੁਣੀ ਹੋਊਗੀ, ਅੱਜ ਮੈਂ ਤੁਹਾਨੂੰ ਦਿਲੀ ਸਟੋਰੀ ਸੁਣਾਉਣਾ ਆਪਣੀ ਮੇਰੇ ਨਾਲ ਕੀ ਹੋਈ ਆ। ਮੈਂ ਇਹਨਾਂ ਨੂੰ ਕਿਹਾ, ਸਰ, ਮੈਂ ਆਪਣੇ ਪਲਾਟ ਦੇ ਵਿੱਚ ਇੱਕ ਕਮਰਾ ਪਾਉਣਾ ਚਾਹੁੰਦਾ।
ਕਹਿੰਦੇ ਕਮਰਾ ਪਾ ਲਓ ਤੇ ਤੁਸੀਂ ਕੋਈ ਦੁਕਾਨ ਦੁਕਾਨ ਤਾਂ ਨਹੀਂ ਪਾਣੀ। ਮੈਂ ਕਿਹਾ ਦੁਕਾਨ ਨਹੀਂ ਪਾਣੀ, ਕਿਉਂਕਿ ਅਸੀਂ ਉੱਥੇ ਕੋਈ ਗੋਰਖਾ ਰੱਖਣਾ, ਉਹ ਸ਼ਟਰ ਲੈਣਾ ਚਾਹੁੰਦਾ ਆ ਵੀ ਮੇਰੀ ਸੇਫ ਸਾਈਡ ਹੋ ਜਾਵੇ, ਜਦੋਂ ਮੈਂ ਨੌਕਰੀ ਤੇ ਜਾਵਾਂ ਮੈਂ ਤੁਹਾਡੇ ਪ- ਪ- ਜਿਹੜੀ ਬਗੀਚੀ ਬਣਾਉਂਗਾ ਮੇਰੀ ਸੇਫ ਸਾਈਡ ਹੋ ਜਾਊਗੀ। ਮੈਂ ਇਨ ਬਿਟਵੀਨ ਇਹਨਾਂ ਕੋਲ ਗਿਆ ਜੀ, ਧਾਰੀਵਾਲ ਸਾਹਿਬ, ਅਹ ਧਾਰੀਵਾਲ ਸਾਹਿਬ ਜੀ, ਮੈਂ ਇਹਨਾਂ ਕੋਲ ਗਿਆ ਏਟੀਪੀ ਪ੍ਰਦੀਪ ਸਹਿਗਲ ਸਾਹਿਬ ਕੋਲ, ਤੇ ਇਹਨਾਂ ਨੇ ਮੌਕੇ ਤੇ ਇੱਕ ਉਸ ਵੇਲੇ ਇੰਸਪੈਕਟਰ ਕਿਰਨਦੀਪ ਸਿੰਘ ਜੀ ਭੇਜ ਦਿੱਤੇ ਜੀ। ਕਿਰਨਦੀਪ ਸਿੰਘ ਜੀ ਮੇਰੇ ਉੱਥੇ ਮੌਕਾ ਦੇਖ ਕੇ ਆਏ ਤੇ ਆ ਕੇ ਦੁਕਾਨ ਤੇ ਮੇਰੇ ਬੈਠੇ ਤੇ ਚਾਹ ਪਾਣੀ ਪੀਤਾ ਤੇ ਮੈਂ ਕਿਹਾ ਸਰ ਕੀ ਹੁਕਮ ਆ? ਕਹਿੰਦੇ ਤੁਸੀਂ ਜੇ ਇੱਧਰ ਇੱਕ ਬਣਾਉਣਾ ਚਾਹੁੰਦੇ ਆ ਤਾਂ ਤਿੰਨ ਚਾਰ ਹੋਰ ਕਮਰੇ ਪਾ ਸਕਦੇ, ਇੱਧਰ ਮੋਭਾ ਦੁਕਾਨਾਂ ਪਾ ਲਓ। ਮੈਂ ਕਿਹਾ ਦੁਕਾਨਾਂ ਪਾਉਣ ਦਾ ਸਾਡਾ ਸਕੋਪ ਕੋਈ ਨਹੀਂ ਹੈਗਾ, ਕਿਉਂਕਿ ਸਾਡੇ ਬੱਚੇ ਆਲਰੇਡੀ ਬਾਹਰ ਸੀਗੇ, ਇਸ ਕਰਕੇ ਸਾਨੂੰ ਕੋਈ ਲੋੜ ਨਹੀਂ ਹੈਗੀ। ਇਹਨਾਂ ਨੇ ਮੇਰਾ ਕੈਲਕੂਲੇਟਰ ਚੁੱਕ ਕੇ ਕਿਰਨਦੀਪ ਸਿੰਘ ਨੇ ਉੱਤੇ ਚਾਲੀ ਲਿਖ ਦਿੱਤਾ, ਚਾਰ ਜ਼ੀਰੋ। ਮੈਂ ਸਮਝਿਆ ਵੀ ਕਿਤੇ ਚਾਲੀ ਹਜ਼ਾਰ ਰੁਪਈਆ ਇਹ ਰਿਸ਼ਵਤ ਮੰਗੀ ਆ। ਮੈਂ ਕਿਹਾ ਸਰ ਚਾਲੀ ਹਜ਼ਾਰ ਰੁਪਈਆ? ਕਿਰਨਦੀਪ ਸਿੰਘ ਜੀ ਕਹਿੰਦੇ ਜੀ ਤੁਸੀਂ ਅਨਪੜ੍ਹ ਆ। ਮੈਂ ਚੁੱਪ ਕਰ ਗਿਆ ਜੀ। ਕਹਿੰਦੇ ਕੀ? ਮੈਂ ਕਿਹਾ ਕੀ ਮਤਲਬ ਜੀ ਇਹਦਾ? ਕਹਿੰਦਾ ਜੀ ਚਾਰ ਲੱਖ ਰੁਪਈਆ। ਮੈਂ ਬੜਾ ਔਰ ਓਨੈਸਟਲੀ ਗੱਲ ਕਰਦਾ, ਮੈਂ ਸੱਚ ਬੋਲ ਰਿਹਾ, ਕੋਈ ਯਕੀਨ ਕਰੇ ਨਹੀਂ ਕਰਨਾ ਨਾ ਕਰੇ, ਵੀ ਮੇਰੇ ਨਾਲ ਜੋ ਬੀਤੀ ਆ। ਮੈਂ ਸਾਲਾ ਬਾਜ਼ਾਰ ਆ ਮਨਸਾ ਦੇਵੀ, ਉਹ ਵੀ ਪਿੱਛੇ ਯਾਰ ਏਰੀਏ 'ਚ ਪੈਟਰੋਲ ਪੰਪ ਦੀ ਬੈਕ ਸਾਈਡ ਦੇ ਉੱਤੇ। ਤੇ ਮੈਂ ਇੱਥੇ ਪ੍ਰਦੀਪ ਸਹਿਗਲ ਜੀ ਕੋਲ ਆਇਆ, ਮੈਂ ਪ੍ਰਦੀਪ ਸਹਿਗਲ ਜੀ ਨੂੰ ਗਿਆ, ਮੈਂ ਕਿਹਾ ਸਰ ਆਹ ਪ੍ਰੋਬਲਮ ਮੈਨੂੰ ਆ ਰਹੀ ਹੈ, ਤੇ ਇਹਨਾਂ ਨੇ ਮੈਨੂੰ ਚਾਲੀ ਦਾ ਚਾਲੀ ਚਾਰ ਲੱਖ ਰੁਪਏ ਕਿਹਾ। ਕਹਿੰਦੇ ਆਹ ਦਿਮਾਗ ਖਰਾਬ ਆ, ਇਹਨੂੰ ਪਤਾ ਹੀ ਨਹੀਂ ਬੰਦਾ ਬੰਦਾ ਕਿੱਦਾਂ ਵਰਤੀ ਦਾ, ਇਹਨੂੰ ਸ਼ਹਿਰ ਦਾ ਨਹੀਂ ਪਤਾ ਹੀ ਨਹੀਂ। ਮੈਂ ਕਿਹਾ ਸ਼ਾਇਦ ਇਹ ਸੂਝਵਾਨ ਬੰਦਾ ਹੈਗਾ ਆ।
ਐਮਐਲਏ ਸਾਹਿਬ, ਜਿਹੜਾ ਅੱਜ ਧ- ਧਰਨਾ ਦਿੱਤਾ ਗਿਆ ਤੁਹਾਡੇ ਵੱਲੋਂ ਨਗਰ ਨਿਗਮ ਕਮਿਸ਼ਨਰ ਦੇ ਵਿਰੁੱਧ, ਇਹ ਧਰਨਾ ਲਾਉਣ ਦੀ ਜ਼ਰੂਰਤ ਕਿਉਂ ਪਈ ਤੁਹਾਨੂੰ?
ਦਰਸ਼ਨ ਆ ਗਿਆ, ਤੁਸੀਂ ਫੋਟੋ ਖਿੱਚ ਲਿਆ ਸੀ ਧਰਨੇ ਸੀਗਾ। ਆਓ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਪਲੀਜ਼ ਬੈਠੋ।
ਇਹ ਇਸ ਕਰਕੇ ਹੈ ਕਿਉਂਕਿ ਕਾਰਪੋਰੇਸ਼ਨ ਵੱਲੋਂ ਜਿਹੜਾ ਹੈਗਾ ਉਹ ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਕੀਆਂ ਕੀਤੀਆਂ ਜਾ ਰਹੀਆਂ ਹੈਗੀਆਂ, ਕਈ ਵਾਰੀ ਇੰਡੀਵਿਜੂਅਲ ਲੈਵਲ ਤੇ, ਕਈ ਵਾਰੀ ਕੋਈ ਡੈਪੂਟੇਸ਼ਨ ਵੀ ਗਏ ਨੇ, ਉਹਨਾਂ ਦੇ ਵਿਰੁੱਧ ਵੀ ਕੀਤੇ ਹੈ ਔਰ ਮਾੜੀ ਸ਼ਬਦਾਵਲੀ ਵਰਤੇ ਸਨ।
ਤੇ ਲੋਕ ਭਾਜੀ, ਤਾਂ ਲੋਕ ਭਾਜੀ ਏਦਾਂ ਫਿਰ ਆਪਾਂ ਐਮਸੀ ਬਣੇ, ਲੋਕਾਂ ਨੇ ਬਣਾਇਆ ਜਾਣਾ। ਐਮਸੀ ਤਾਂ ਖੈਰ ਤੁਸੀਂ ਬਣੇ ਹੋਈ ਆ, ਕਿਉਂਕਿ ਇਲਾਕੇ ਦਾ ਕੰਮੇ ਇੰਨਾ ਕੀਤਾ ਆ, ਇਲਾਕੇ ਵਿੱਚ ਵਿਚਰਦੇ ਆ ਤੇ ਭਰੋਸੇ ਦਾ ਇੱਕ ਮੋਹਰ ਲੱਗਣ ਵਾਲੀ ਆ।
ਇੱਥੋਂ ਤੱਕ ਕਿ ਜਿਹੜਾ ਸਰਕਾਰੀ ਦਫ਼ਤਰ ਹੈ, ਜੇ ਕੋਈ ਆ ਜਾਂਦਾ ਤਾਂ ਉਹਦੇ ਵਿੱਚ ਉਹ ਕਹਿੰਦਾ ਜੀ ਗੈਟ ਆਊਟ ਕਹਿੰਦਾ ਜਾਂ ਇੱਧਰ ਕਹਿੰਦਾ, ਕੁਛ ਨਾ ਕੁਛ ਕਹਿੰਦੇ ਰਹਿੰਦੇ ਜਾਂ ਕਿਸੇ ਨਾ ਕੋਈ ਨਾ ਕੋਈ ਗਲਤ ਰਿਮਾਰਕ ਪੇਸ਼ ਕਰਦੇ।
ਮੈਨੂੰ ਇਹ ਪੂਰਨ ਵਿਸ਼ਵਾਸ ਹੈ ਜਦੋਂ ਇਲੈਕਸ਼ਨ ਹੋਇਆ ਇਹ ਆਪਣੇ ਏਰੀਏ ਵਿੱਚ ਐਮਸੀ ਬਣ ਕੇ ਆਉਣਗੇ ਜ਼ਰੂਰ।
ਇਸ ਕਰਕੇ ਇਹ ਬਤੌਰ ਸੇਵਾਦਾਰ ਜਾਂ ਬਤੌਰ ਸੇਵਕ ਕੰਮ ਨਹੀਂ ਕਰ ਰਹੇ।
ਸੋ ਬਹੁਤ ਬਹੁਤ ਧੰਨਵਾਦ ਕਹਿੰਦੇ ਮੈਂ ਤੁਹਾਡੇ ਨਾਲ ਹੀ ਆ।
ਇਹਨਾਂ ਨੇ ਜਿਹੜੇ ਆਉਣ ਦੇ ਨਾਲ ਸਾਡਾ ਜਿਹੜਾ ਫਗਵਾੜਾ ਸ਼ਹਿਰ ਆ ਉਹ ਤਰਾਹੀ ਤਰਾਹੀ ਕਰ ਰਿਹਾ ਹੈਗਾ।
ਸੋ ਬਹੁਤ ਬਹੁਤ ਧੰਨਵਾਦ। ਬੈਠੋ ਭਾਜੀ, ਬੈਠੋ। ਚਲੋ ਜਿਸ ਤਰ੍ਹਾਂ ਸਰ ਆਉਂਦੇ ਆ ਫਿਰ ਆਪਾਂ ਉਹਨਾਂ ਕੋਲੋਂ ਅਗਲੀ ਰੂਪਰੇਖਾ ਲੈ ਕੇ ਜਿਹੜਾ ਅਗਲਾ ਪ੍ਰੋਗਰਾਮ ਜੋ ਵੀ ਹੋਊਗਾ ਉਹ ਸਾਰਾ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਊਗਾ।
ਇਸ ਕਰਕੇ ਉਸ ਦਿਨ ਜਦ ਮੈਂ ਵੀ ਗਿਆ ਸੀਗਾ ਤੇ ਉਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਵਤੀਰਾ ਦੇਖ ਕੇ ਮੈਨੂੰ ਆਪ ਨੂੰ ਸ਼ਰਮ ਆਉਂਦੀ ਹੈ ਵੀ ਅਸੀਂ ਵੀ ਅਫਸਰੀ ਕੀਤੀ ਹੈਗੀ ਹੈ, ਪਰ ਇਸ ਤਰ੍ਹਾਂ ਦਾ ਜੇ ਕੋਈ ਅਫਸਰ ਦਾ ਬਿਹੇਵੀਅਰ ਹੋਵੇ ਤਾਂ ਵਾਕਈ ਨਿੰਦਣਯੋਗ ਹੈ। ਔਰ ਇਹਦੇ ਵਿੱਚ ਜਿਹੜਾ ਹੈਗਾ ਸਾਰੇ ਫਗਵਾੜੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਵਿੱਚ ਇਹਦੇ ਖਿਲਾਫ ਰੋਸ ਹੈਗਾ। ਔਰ ਇਹ ਆਉਣ ਵਾਲੇ ਸਮੇਂ ਵਿੱਚ ਜਿਵੇਂ ਕਿ ਅੱਜ ਲੋਕੀ ਆ- ਕਾਫੀ ਵੱਡੀ ਗਿਣਤੀ ਵਿੱਚ ਆਏ ਸੀਗੇ, ਇਹਦੇ ਵਿੱਚ ਅਸੀਂ ਅੱਜ ਬੈਠ ਕੇ ਰੂਪਰੇਖਾ, ਕਿਉਂਕਿ ਇਹਦੇ ਵਿੱਚ ਇਕੱਲਾ ਧਾਲੀਵਾਲ ਜਾਂ ਹੋਰ ਨਹੀਂ ਹੈਗਾ, ਇਹਦੇ ਵਿੱਚ ਸਾਰੇ ਗਰੁੱਪ ਆਏ ਨੇ, ਬਾਹਰ ਦੀ ਸਪੋਰਟ ਆ ਰਹੀ ਕਿ ਸਾਨੂੰ ਦੱਸੋ, ਸਾਨੂੰ ਦੱਸੋ। ਅਸੀਂ ਸ਼ਹਿਰ ਦੇ ਵਿੱਚ ਹਜੇ ਵੀ ਕੋਈ ਇਹੋ ਜਿਹਾ ਗੱਲ ਨਹੀਂ ਕਰਦੇ ਜਿਹੜਾ ਕਿ ਲੋਕਾਂ ਨੂੰ, ਆਮ ਪਬਲਿਕ ਨੂੰ ਕੋਈ ਡਿਸਟਰਬੈਂਸ ਹੋਵੇ, ਉਹਨਾਂ ਨੂੰ ਦੁੱਖ ਤਕਲੀਫ ਪਹੁੰਚੇ। ਤੇ ਫਿਰ ਵੀ ਅਸੀਂ ਜੇਕਰ ਸਾਨੂੰ ਇਹ ਮਜਬੂਰ ਕਰਨਗੇ ਤਾਂ ਇਸ ਗੱਲ ਨੂੰ ਲੈ ਅੱਗੇ ਤੱਕ ਲੈ ਜਾਣ ਤੱਕ ਇਹਨੂੰ ਕੋਈ ਵੀ ਸਾਨੂੰ ਸਟੈਪ ਚੱਕਣਾ ਪਿਆ, ਉਹਦੇ ਵਾਸਤੇ ਚੱਕਣ ਵਾਸਤੇ ਅਸੀਂ ਮਜਬੂਰ ਹੋਵਾਂਗੇ। ਉਹਦੇ ਵਾਸਤੇ ਰਿਸਪੌਂਸਿਬਿਲਟੀ ਕਾਰਪੋਰੇਸ਼ਨ ਦੀ ਪਲੱਸ ਐਡਮਿਨਿਸਟ੍ਰੇਸ਼ਨ ਦੀ ਹੋਵੇਗੀ।
ਤੁਹਾਨੂੰ ਅ, ਸ਼ਿਵ ਸੈਨਾ ਦੇ ਆਗੂਆਂ ਔਰ ਵੱਖ-ਵੱਖ ਜਿਹੜੀਆਂ ਸਮਾਜਿਕ ਜਥੇਬੰਦੀਆਂ, ਉਹਨਾਂ ਦਾ ਵੀ ਤੁਹਾਨੂੰ ਜਿਹੜਾ ਆ ਉਹ ਸਾਥ ਮਿਲ ਰਿਹਾ।
ਹਾਂ, ਮੈਂ ਉਹੀ ਕਿਹਾ ਸੀ ਵੀ ਕਿਸੇ ਵੀ ਅਸੀਂ ਪਾਰਟੀ ਬੇਸ ਤੇ ਇਹਦੇ ਵਿੱਚ ਗੱਲ ਕਰ ਰਹੇ, ਅਸੀਂ ਐਜ਼ ਏ ਬਤੌਰ ਫਗਵਾੜਾ ਵਾਸੀਆਂ ਦੇ ਤੌਰ ਤੇ ਕਰ ਰਹੇ, ਔਰ ਇਹਦੇ ਵਿੱਚ ਹੋ ਸਕਦਾ ਵੀ ਆਉਣ ਵਾਲੇ ਸਮੇਂ ਵਿੱਚ ਇਹ ਤੋਂ ਬਾਅਦ ਹੋਰ ਵੀ ਇਹ ਤੋਂ ਵੱਡੀ ਗਿਣਤੀ ਵਿੱਚ ਜਿਹੜੇ ਐਨ ਜੀ ਓ ਵਗੈਰਾ ਹੋਰ ਪਾਰਟੀਸਪੇਟ ਕਰ ਲੈਣ। ਉਹਦੇ ਬਾਅਦ ਮੈਂ ਤਾਂ ਹੀ ਕਿਹਾ ਸੀਗਾ, ਜਾਂ ਤਾਂ ਇਹਨੂੰ ਕੋਈ ਵੀ ਗੱਲ ਹੈ ਐਡਮਿਨਿਸਟ੍ਰੇਸ਼ਨ ਦਖਲ ਪਾ ਕੇ ਇਹਨੂੰ ਨਜਿੱਠਣ, ਜੇ ਨਹੀਂ ਨਜਿੱਠਦੇ ਤਾਂ ਫਿਰ ਐਡਮਿਨਿਸਟ੍ਰੇਸ਼ਨ ਤੇ ਕਾਰਪੋਰੇਸ਼ਨ ਰਿਸਪੌਂਸਿਬਲ।
ਧੰਨਵਾਦ।